ਜਿਸ ਤਰ੍ਹਾਂ ਮੈਂ ਪੰਜਾਬ ਦੇ ਲੋਕਾਂ ਨਾਲ ਪ੍ਰੋਮਿਸ ਕੀਤਾ ਸੀ ਜਿਹੜਾ ਮੇਰਾ ਵਾਦਾ ਸੀ ਕਿ ਮੇਰਾ ਛੋਟਾ ਭਾਈ ਰਾਜਾ ਅਮਰਿੰਦਰ ਸਿੰਘ ਵਡੇਂਗ ਪਾਰਟੀ ਨੇ تھے ਐਜ਼ ਅ ਕਾਂਗਰਸ ਦੇ ਕੈਂਡੀਡੇਟ ਕਰਲੇ ਨੇ ਬਿੱਟੂ ਜੀ ਦੇ ਪਹਿਲੇ ਮਿਲ ਨੂੰ ਚੈਲੰਜ ਕੀਤਾ ਸੀ ਕਿ ਤੁਸੀਂ ਆਓ ਪਤਾ ਹੁੰਦੇ ਇਹਨਾਂ ਨੂੰ ਕਿ ਪ੍ਰਤਾਪ ਸਿੰਘ ਬਾਜਵਾ ਨੇ ਸਾਰੇ ਸੂਬੇ ਨੂੰ ਇਸ ਗੱਲ ਦਾ ਯਕੀਨ ਦਿਵਾਇਆ ਕਿ ਜ਼ਿੰਦਗੀ ਦੇ ਅਖੀਰਲੇ ਸਾਲ ਮੈਂ ਸੂਬੇ ਦੇ ਭਲੇ ਵਾਸਤੇ ਸੂਬੇ ਦੀ ਸੇਵਾ ਕਰਨ ਵਾਸਤੇ ਮੈਂ ਆਲਰੇਡੀ ਇਹ ਆਪਣਾ politcal ਆਪਣੀ ਜਿਹੜੀ ਗੱਲ ਸੀ ਇਹ ਕਲੀਅਰ ਕਰ ਦਿੱਤੀ ਸੀ ਜਦੋਂ ਮੈਂ ਤਕਰੀਬਨ ਅੱਜ ਤੋਂ 2 ਸਾਲ ਪਹਿਲੇ 2022 ਦੇ ਵਿੱਚ ਮਾਰਚ ਦੇ ਵਿੱਚ ਮੈਂ ਰਿਜ਼ਾਇਨ ਦਿੱਤਾ ਰਾਜ ਸਭਾ ਤੋਂ ਮੇਰੀ ਅਜੇ ਟਰਮ ਦੇ ਵਿੱਚ ਅਜੇ 2-3 ਮਹੀਨੇ ਰਹਿਦੇ ਸੀ ਖਤਮ ਹੋਣ ਚੁ। ਉਸ ਟਾਈਮ ਮੇਰੀ ਕਮਿਟਮੈਂਟ ਸੀ ਆਪਣੇ ਲੋਕਾਂ ਦੇ ਨਾਲ ਕਿ ਜ਼ਿੰਦਗੀ ਦਾ ਲਾਸਟ ਫੇਸ ਜਿਹੜਾ ਮੈਂ ਆਪਣੇ ਸੂਬੇ ਦੀ ਤੇ ਆਪਣੇ ਏਰੀਆ ਦੀ ਸੇਵਾਬਾਦ ਸੀ ਪੰਜਾਬ ਨੂੰ ਸਪੋਰਟ ਕਰਾਂ। ਐਤਕੀ ਇਹਨਾਂ ਨੇ ਮੈਨੂੰ ਚੈਲੰਜ ਕੀਤਾ ਕਿ ਤੁਸੀਂ ਲੜੋ ਆ ਕੇ ਤੇ ਤੁਹਾਨੂੰ ਪਤਾ ਹੈਗਾ ਟ੍ਰੈਡੀਸ਼ਨਲੀ ਮੈਂ ਇਹਨਾਂ ਨੂੰ ਇੱਕੋ ਗੱਲ ਕਹੀ ਸੀ ਬਿੱਟੂ ਜੀ ਤੁਹਾਨੂੰ ਹੀ ਪਤਾ ਹੈ ਕੇ ਪ੍ਰਤਾਪ ਸਿੰਘ ਬਾਜਵਾ ਨੇ ਪਾਰਲੀਮੈਂਟ ਦੀ ਇਲੈਕਸ਼ਨ ਨਹੀਂ ਲੜਨੀ ਜੇ ਲੜਨੀ ਹੁੰਦੀ ਤੇ ਮੈਂ ਤੁਹਾਡਾ ਰਾਂਝਾ ਰਾਜੀ ਕਰ ਦੇਣਾ ਸੀ ਪਰ ਤੁਸੀਂ ਐ ਕਰੋ ਪੁਰਾਣੇ ਵਕਤੇ ਜਿਹੜੇ ਰਸਤੇ ਮੇਂ ਹਿੰਦ ਦਾਰਾ ਸਿੰਘ ਸਨ ਉਹਨਾਂ ਨੂੰ ਜਦੋਂ ਵੀ ਕੋਈ ਕੋ ਮਾੜਾ ਮੋਟਾ ਪਹਿਲਵਾਨ ਉਹਨਾਂ ਨੂੰ ਚੈਲੰਜ ਕਰਦਾ ਸੀ ਤੋ ਕਹਿੰਦੇ ਸੀ ਐ ਕਰ ਮੇਰਾ ਛੋਟਾ ਪਰਾਜ ਇਹਨਾਂ ਦਾ ਨਾਂ ਰੰਦਾਵਾ ਸੀ ਪਹਿਲੇ ਰੰਦਾਵੇ ਨਾਲ ਘੁੱਲ ਲੈ ਜੇ ਉਹਨੂੰ ਢਾਲੇਗਾ ਫਿਰ ਮੇਰ ਨਾਲ ਤੇ ਮੈਂ ਉਦੋਂ ਵਾਦਾ ਕੀਤਾ ਸੀ ਕੋਈ ਚੰਗਾ ਕਾਂਗਰਸ ਦਾ ਕੈਂਡੀਡੇਟ ਅਸੀਂ ਲੈ ਕੇ ਆਵਾਂਗੇ ਜਿਹੜਾ ਬਿੱਟੂ ਸਾਹਿਬ ਦੀ ਚੰਗੀ ਤਰ੍ਹਾਂ ਇਥੋਂ ਸਿਆਸੀ ਤੌਰ ਤੇ ਆ ਕੇ ਇੱਥੇ ਸੇਵਾ ਕਰ ਸਕੇ। ਆਂਦੀ ਹੈ ਮਾਈਕ। ਤਾਂ ਮੈਂ ਮਸ਼ਕੂਰ ਆ ਰਾਜਾ ਵਿਡਿੰਗ ਜੀ ਆਏ ਨੇ। ਮੈਂ ਜਿਹੜਾ ਵਾਦਾ ਕੀਤਾ ਕਿ ਲੁਧਿਆਣੇ ਮੈਂ ਆਪਣਾ ਬੇਸ ਸ਼ਿਫਟ ਕਰਾਂਗਾ ਮੈਂ ਇੱਥੇ ਆ ਕੇ ਸ਼ਿਫਟ ਕਰ ਗਿਆ ਮੈਂ ਬਿੱਟੂ ਸਾਹਿਬ ਨੂੰ ਦੱਸਣਾ ਕਿਸੇ ਨਾ ਹੋਟਲ 'ਚ ਨਹੀਂ ਠਹਿਰਿਆ। ਮੈਂ ਇੱਥੇ ਜਿਵੇਂ ਆਪਣੇ ਵਾਕਫ دوست ਦੇ ਘਰ ਦੇ ਵਿੱਚ ਆ ਕੇ ਹੁੰਡੇਰਾ ਲਾਇਆ ਇੱਕ ਤੇ ਸਾਰਿਆਂ ਨੂੰ ਪਹਿਲੇ ਕਿ ਪੰਜਾਬ ਦਾ ਸੈਂਟਰ ਜਿਹੜਾ ਲੁਧਿਆਣਾ ਹੈ ਇੱਥੋਂ ਕਿਸੇ ਵੀ ਸਿਆਸੀ ਸੀਟ ਤੇ ਸ਼ਿਫਟ ਜਾਣਾ ਹੋਵੇ ਤੁਸੀਂ ਆਪਣੀ ਇਲੈਕਸ਼ਨ ਲੜਨ ਵਾਸਤੇ ਤੇ ਮਚ ਈਜ਼ੀਅਰ ਹੈ ਇੱਥੋਂ ਜਾਣਾ ਲੁਧਿਆਣੇ ਤੋਂ ਹੀ ਜਾਇਆ ਕਰਾਂਗੇ ਜਿੱਥੇ ਵੀ ਆਪਣੇ ਕੈਂਡੀਡੇਟਸ ਦੇ ਕਾਗਜ਼ ਭਰਾਣੇ ਨੇ ਜਾਂ ਕੈਂਪੇਨਿੰਗ ਕਰਨੀ ਹੈ ਸ਼ਾਮ ਨੂੰ ਫੇਰ ਡੇਰਾ ਇੱਥੇ ਹੀ ਹੋਇਆ ਕਰੇਗਾ ਅੱਜ ਇਹ 6:30 ਵਜੇ ਸੁਰਿੰਦਰ ਢਾਵਰ ਜੀ ਦੇ ਏਰੀਏ ਦੇ ਵਿੱਚ ਇੱਕ ਫੰਕਸ਼ਨ ਹੋ ਰਿਹਾ ਜਿੱਥੇ ਵਿੱਚ ਉਹਨਾਂ ਨੇ ਮੈਨੂੰ ਵੀ ਸੱਦਾ ਦਿੱਤਾ ਤੇ ਵੜਿੰਗ ਸਾਹਿਬ ਨੂੰ ਵੀ ਦਿੱਤਾ ਸੋ ਅਸੀਂ ਪਹਿਲੀ ਆਪਣੀ ਜੁਆਇੰਟ ਮੀਟਿੰਗ ਜਿਹੜੀ ਹੈ ਰਾਜਾ ਵੜਿੰਗ ਦੇ ਹੱਕ ਦੇ ਵਿੱਚ ਲੁਧਿਆਣੇ ਦੇ ਵਿੱਚ ਆ 6:30 ਵਜੇ ਉੱਥੇ ਜਾ ਕੇ ਸਾਰੇ ਆਪਣੇ ਸਾਥੀਆਂ ਨੂੰ ਤੇ ਲੁਧਿਆਣੇ ਦੇ ਇਸੇ ਤਰ੍ਹਾਂ ਤੇ ਜਿਹੜੇ ਵੋਟਰਸ ਨੇ ਉਹਨਾਂ ਨੂੰ ਆਪਣੀ ਅਪੀਲ ਜਿਹੜੀ ਹੈ ਉਹਨਾਂ ਦੇ ਸਾਹਮਣੇ ਰੱਖਾਂਗੇ ਸੋ ਇੰਨਾ ਹੀ ਅੱਜ ਸਾਰੀ ਜਿਹੜੇ ਇਹਦੇ ਪ੍ਰੈਸ ਦੇ ਸਾਥੀ ਨੇ ਮੈਂ ਉਹਨਾਂ ਨੂੰ ਦੱਸਣ ਵਾਸਤੇ ਕਿਹਾ ਤੁਹਾਡੇ ਕੋਲ ਡਰੈਸ ਵੀ ਆ ਗਿਆ ਡੇਰਾ ਵੀ ਮੇਰਾ ਪਰਮਨੈਂਟ ਤੌਰ ਤੇ ਹੁਣ ਇੱਥੇ ਹੋਏਗਾ ਜੇ ਮੈਨੂੰ ਦਿਨ ਦੇ ਵਕਤ ਕਿਤੇ ਵੀ ਕਿਸੇ ਪਾਰਲਮੈਂਟ ਸੀਟ ਤੇ ਜਾਣਾ ਹੋਏਗਾ ਤੇ ਸ਼ਾਮ ਨੂੰ ਇੱਥੇ ਆ ਜਾਇਆ ਕਰਾਂਗੇ ਤੇ ਡਟ ਕੇ ਮੈਨੂੰ ਪੂਰਨ ਨਾਸ ਹੈ ਕਿ ਲੁਧਿਆਣਾ ਜਿਹੜਾ ਹਮੇਸ਼ਾ ਕਾਂਗਰਸ ਦਾ ਗੜ ਰਿਆ ਐਦਕੀ ਉਸ ਵਿਅਕਤੀ ਜਨੇ ਆਪਣੀ ਮਾਂ ਦੀ ਪਿੱਠੇ ਛੁਰਾ ਮਾਰੇ ਐਂ ਪੰਜਾਬ ਦੀ ਇਹ ਹਮੇਸ਼ਾ ਰਵਾਇਤ ਰਹੀ ਹੈ ਕਿ ਮਰਦਾਂ ਨਾਲ ਖਲੋਣ ਵਾਲੀ ਇਹ ਦਰਤੀ ਹੈ ਸੂਰਬੀ ਦਾ ਨਾਲ ਖਲੋਣ ਵਾਲੀ ਇਹ ਦਰਤੀ ਹੈ ਜ਼ੁਬਾਨ ਤੇ ਖੜੇ ਹੋਣ ਵਾਲਿਆਂ ਨਾਲ ਤੇ ਅਸੂਲੀ ਲੋਕਾਂ ਦੀ ਇਹ ਦਰਤੀ ਹੈ ਤੇ ਕਦਰ ਵੀ ਉਹਨਾਂ ਦੀ ਪਾਉਂਦੇ ਨੇ ਸੋ ਮੈਂ ਆਪਣਾ ਰੋਲ ਅਦਾ ਕਰਦੇ ਹੋਏ ਇੱਥੇ ਪਹੁੰਚ ਗਿਆ ਜੇ ਕਿਸੇ ਮੇਰੇ ਪ੍ਰੈਸ ਤੇ ਕਿਸੇ ਮੇਰੇ ਵੀਰ ਦਾ ਕੋਈ ਸਵਾਲ ਹੋਏ ਤਾਂ ਮੈਂ ਲੈ ਲਵਾਂ ਸਰ ਮੈਂ ਇੱਕ ਮੇਰਾ ਇੱਕ ਸਵਾਲ ਹੁੰਦਾ ਮੈਂ ਇੱਕ ਥੋੜਾ ਜਿਹਾ ਸਵਾਲਾ ਕੁ ਲੰਬਾ ਜਿਹਾ ਨਹੀਂ ਨਿਕੂਗਾ ਪਰ ਲੰਬਾ ਵੀ ਕਰ ਲੂਗਾ ਕੋਈ ਤਾਂ ਚਲੇ ਗਏ ਯਾਨੀ ਲੇਕਿਨ ਕਦੇ ਕਾਂਗਰਸ ਨੇ ਇਨਟਰੋਸਪੈਕਟ ਕੀਤਾ ਕਿ ਕਿਉਂ ਜਾ ਰਹੇ ਨੇ ਕਦੇ ਇਨਟਰੋਸਪੈਕਟ ਕੀਤਾ ਕਿ ਵੀ ਇਹ ਗੱਲਾ ਇਹੀ ਨਹੀਂ ਗਿਆ ਕਿ ਉਹ ਜਿਹੜਾ ਬਿਜੇ ਵੀ ਦੇ ਪ੍ਰੈਜ਼ੀਡੈਂਟ ਅਸਟੇਟ ਪਾੜ ਕੇ ਵੀ ਗਿਆ ਵਤੇਗੜ ਸਾਹਿਬ ਵਤੇਗੜ ਸਾਹਿਬ ਵਾਲੇ ਵੀ ਗਏ ਹੈ ਬਹੁਤ ਲੋਕੀ ਗਏ ਹੈ ਕੈਪਟਨ ਕੈਪਟਨ ਮਨਿੰਦਰ ਸਿੰਘ ਵੀ ਗਏ ਵਾਟ ਇਜ਼ ਦਾ ਰੀਜ਼ਨ ਫਾਰ ਦਿਸ ਕੋ ਰੀਜ਼ਨ ਉਹਦੇ ਵਿੱਚ ਸਿੱਧੇ ਤੌਰ ਤੇ ਇਹ ਹੈ ਕਿ ਉਹਨਾਂ ਚ ਇਹਨਾਂ ਨੂੰ ਜਮਾਤ ਪਸੰਦ ਹੈ ਜਿੰਨਾ ਚਿਰ ਇਹ ਧੱਕ ਚ ਰਹਿ ਸਕਦੇ ਜਾਖੜ ਸਾਹਿਬ ਪ੍ਰਧਾਨਗੀ ਤੋਂ ਉਤਾਰੇ ਜਾਖੜ ਸਾਹਿਬ ਨੂੰ ਇਹ ਖੁਸ਼ਫਹਿਮੀ ਸੀ ਕਿ ਮੈਨੂੰ ਮੁੱਖ ਮੰਤਰੀ ਬਣਾਣਾ ਕਿਸੇ ਨੇ ਖੁਸ਼ਫਹਿਮੀ ਪਾਈ ਸੀ ਨਾ ਕਿਤੇ ਕੋਈ VOTING ਹੋਈ ਸੀ ਨਾ ਕੋਈ ਸੀਐਲਪੀ ਦੀ ਮੀਟਿੰਗ ਹੋਈ ਸੀ ਨਾ ਨਰ ਮੈਜੋਰਿਟੀ ਉਹਦੇ ਵਿੱਚ ਮਿਲੀ ਸੀ ਹੇਅਰ ਸੇ ਤੇ ਇਹਨਾਂ ਨੇ ਫੈਸਲਾ ਕਰ ਲਿਆ ਇਹਨਾਂ ਨੂੰ ਲੋਕਾਂ ਨੇ ਕਹਿਤਾ ਸ਼ਾਇਦ ਇੰਨਿਆਂ ਵਿੱਚੋਂ ਇੰਨੇ ਲੋਕ ਤੁਹਾਡੇ ਨਾਲ ਸਨ ਉਸ ਗੁੱਸੇ ਵਿੱਚ ਇਹ ਚਲੇ ਗਏ ਕੈਪਟਨ ਅਮਰਿੰਦਰ ਸਿੰਘ 10 ਸਾਲ 98 ਦੇ ਵਿੱਚ ਇਹ ਕਾਂਗਰਸ ਜੁਆਇਨ ਕਰਦੇ ਨੇ 99 ਦੇ ਵਿੱਚ ਸ਼੍ਰੀਮਤੀ ਸੋਨੀਆ ਗਾਂਧੀ ਜੀ ਇਹਨਾਂ ਨੂੰ ਪਾਰਟੀ ਦਾ ਪ੍ਰਧਾਨ ਬਣਾ ਲਿੰਦੇ ਜਿਹੜਾ ਆਦਮੀ 1984 ਛੱਡ ਕੇ ਗਿਆ 14 ਸਾਲ ਬਾਅਦ ਆਂਦਾ ਇੱਕ ਸਾਲ ਬਾਅਦ ਉਹ ਪਹਿਲੀ ਪਾਰਲੀਮੈਂਟ ਦੀ ਪਹਿਲੇ ਇਲੈਕਸ਼ਨ 98 ਚ ਲੜਦੇ ਨੇ ਪ੍ਰੇਮ ਸਿੰਘ ਚੰਦੂਬਾਜ ਰਾਜ ਜੀ ਕੋ ਹਾਰਦੇ ਨੇ ਇਨ ਸਪਾਈਟ ਆਫ ਥੈਟ ਡੀਫੀਟ ਜੀ ਵਾਸ ਸੋ ਗ੍ਰੈਂਡਨਮਸ ਕਿ ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਮੌਕਾ ਦਿੱਤਾ ਮੌਕਾ ਦਿੱਤਾ ਦੋ ਵਾਰ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ ਤਿੰਨ ਵਾਰ ਉਹ ਪੀਸੀਸੀ ਦੇ ਪ੍ਰਧਾਨ ਬਣੇ ਜਦੋਂ ਅਖੀਰ ਪਾਰਟੀ ਹੀ ਮੋਦੀ ਸਾਰਿਆਂ ਨੂੰ ਲੀਡਰਸ਼ਿਪ ਦਿੰਦੀ ਹੈ ਹੁਣ ਇਹਨਾਂ 'ਚ ਕਈਆਂ 'ਚ ਮੈਂ ਸੁਣਿਆ ਕੋਈ ਕਹਿੰਦਾ ਮੇਰੀ ਟਿਕਟ ਕੱਟ ਲਈ ਕਿ ਕਿਸੇ ਦੀ ਕੋਈ ਰਜਿਸਟਰੀ ਕਰਾਈ ਜਾਇਦਾਦ ਨਹੀਂ ਟਿਕਟਾਂ ਪਾਰਟੀਆਂ ਦੀ ਹੁੰਦੀਆਂ ਪਾਰਟੀ ਲੀਡਰਸ਼ਿਪ ਹੁਣ ਮੌਜੂਦਾ ਜਿਹੜੇ 303 ਐਮਪੀਸ ਹਨ ਭਾਰਤੀ ਜਨਤਾ ਪਾਰਟੀ ਦੇ ਨੇ 100 ਸਿਟਿੰਗ ਐਮਪੀ ਉਹਨਾਂ ਨੇ ਕੱਟਤਾ ਦਿੱਲੀ ਦੇ ਸਤਾ ਵਿੱਚੋਂ 6 ਕੱਟਦੇ ਹੁਣ ਇੱਥੇ ਤੇ ਕਿਸੇ ਨੂੰ ਕਟਿਆ ਵੀ ਨਹੀਂ ਸੀ ਜੀ ਹੁਣ ਇਹਦੇ ਵਿੱਚ ਇੱਕੋ ਪ੍ਰੋਬਲਮ ਹੈ ਅਨਫੋਰਚਨਟਲੀ ਕਿ ਕਾਂਗਰਸ ਨਾਲ ਦਿੱਲੀ ਦੀ ਸੱਤਾ ਵਿੱਚ ਨਾ ਪੰਜਾਬ ਦੀ ਜਿੰਨੀਆਂ ਨਵੀਆਂ ਜਮਾਤਾਂ ਆਈਆਂ ਨੇ ਕਿਸੇ ਨਾ ਕਿਸੇ ਕਾਰਨ ਜਿਹਦੇ ਵਿੱਚ ਵੱਡਾ ਕਾਰਨ ਤੇ ਜਿਹੜਾ ਸਾਨੂੰ ਛੱਡ ਕੇ ਗਏ ਨੇ ਉਹ ਨੇ ਜਿਨ੍ਹਾਂ ਦੇ ਵਿਜੀਲੈਂਸ ਦੇ ਕੇਸਸ ਨੇ ਵਿਜੀਲੈਂਸ ਦੇ ਕੇਸਸ ਨੇ ਬਾਵਾ ਮਰੋੜ ਕੇ ਤੇ ਜੇਬਾਂ ਭਰ ਕੇ ਦੋ ਕੰਮ ਇਹਨਾਂ ਨਾਲ ਹੀ ਕੀਤੇ ਸਟਿਕ ਐਂਡ ਕੈਰਟ ਪਾਲਿਸੀ ਜਿਹੜੀ ਅੰਗਰੇਜ਼ੀ ਦੀ ਕਹੀ ਜਾਂਦੀ ਹੈ ਸਟਿਕ ਇੱਕ ਹੱਥੇ ਸੋਟੀ ਤੇ ਦੂਜੇ 'ਚ ਗਾਜਰ ਵਿਜੀਲੈਂਸ ਦੀ ਛੋਟੀ ਤੇ ਨੀਲੇ ਰੰਗ ਦੇ ਨੋਟਾਂ ਦੀ ਕੈਰਟ ਇਹ ਦੋਨੋਂ ਚੀਜ਼ਾਂ ਨੇ ਬੰਦੇ ਸਾਡੇ ਕੋ ਤੋੜ ਕੇ ਖੜੇ ਨੇ ਸੋ ਅਸੂਲ ਤੇ ਬੇਅਸੂਲੇ ਲੋਕ ਸ਼ੁਰੂ ਤੋਂ ਰਹੇ ਨੇ ਕੋਈ ਨਵੇਂ ਨਹੀਂ ਰਹੇ ਮੈਂ ਇੱਥੇ ਤੁਹਾਨੂੰ ਸਵਾਲ ਪੁੱਛਣਾ ਚਾਹੁੰਦਾ ਤੁਹਾਡੇ ਸਵਾਲ ਦਾ ਜਵਾਬ ਦੇਣਾ ਚਾਹੁੰਦਾ ਆਪਾਂ ਰਵਨੀਤ ਸਿੰਘ ਬਿੱਟੂ ਜੀ ਦੀ ਗੱਲ ਹੀ ਕਰ ਲਈ ਪਹਿਲੇ ਬਿੱਟੂ ਜੀ ਦੀ ਪਛਾਣ ਕੀ ਹੈ ਮੈਨੂੰ ਤਾਂ ਪਹਿਲੇ ਇਹ ਦੱਸੋ ਕੋਈ ਪਛਾਣ ਨਹੀਂ ਇਹਨਾਂ ਦੀ ਪਛਾਣ ਕੱਲੀ ਇਹਨਾਂ ਦੇ ਸੁਰਗਵਾਸੀ ਦਾਦਾ ਜੀ ਸਾਬੇਨ ਸਿੰਘ ਜੀ ਦੇ ਘਰ ਪਾਰਟੀ ਨੇ ਸਭ ਬਲ ਸਿੰਘ ਜੀ ਦੀ ਮੌਤ ਤੋਂ ਬਾਅਦ ਉਹਨਾਂ ਦੀ ਧਰਮ ਪਤਨੀ ਸਦਾਰਨੀ ਜਸਵੰਤ ਕੌਰ ਜੀ ਨੂੰ ਲੁਧਿਆਣੇ ਤੋਂ ਪਾਰਲੀਮੈਂਟ ਦੀ ਟਿਕਟ ਦਿੱਤੀ। ਉਸ ਤੋਂ ਬਾਅਦ ਬਿੱਟੂ ਜੀ ਦੇ ਤਾਇਆ ਜੀ ਨੂੰ ਲੰਬਾਰ ਸਾਲ ਕੈਬਨਟ ਦੇ ਵਿੱਚ ਮੰਤਰੀ ਰੱਖਿਆ। ਫਿਰ ਬਿੱਟੂ ਜੀ ਦੀ ਪੂਆ ਜੀ ਨੂੰ ਗੁਰਕਮਲ ਜੀ ਨੂੰ ਮਨਿਸਟਰ ਰੱਖਿਆ। ਫਿਰ ਇਹਨਾਂ ਦੇ ਤਾਏ ਦੇ ਭਾਈ ਨੂੰ ਸਾ ਗੁਰਕੀਰਤ ਸਿੰਘ ਨੂੰ ਮਨਿਸਟਰ ਬਣਾਇਆ। ਬਿੱਟੂ ਜੀ ਨੂੰ ਜਦੋਂ ਪਤਾ ਸੀ ਜੋ ਇਹਨਾਂ ਨੇ ਲੁਧਿਆਣੇ 'ਚ ਦੋ ਵਾਰ ਕੀਤਾ ਪਹਿਲੀ ਵਾਰ 'ਚ ਆਨੰਦਪੁਰ ਸਾਹਿਬ ਦੇ ਲੋਕਾਂ ਨੂੰ ਪਤਾ ਲੱਗ ਗਿਆ ਸੀ ਕਿ ਨਾਤੇ ਕਿਸ ਦਾ ਟੈਲੀਫੋਨ ਚੁੱਕੇ ਇਹ ਮੌਕੇ ਤੇ ਆ ਕੇ ਗੋਡਿਆਂ ਨੂੰ ਗਿੱਟਿਆਂ ਨੂੰ ਹੱਥ ਲਾਂਦਾ ਤੇ ਡੰਡੌਤ ਵੀ ਕਰਦਾ ਕੱਲ ਮੈਂ ਇਹਨੂੰ ਲੰਮੇ ਪਏ ਡੰਡੌਤ ਕਰਦੇ ਵੇਖੇ ਡੰਡੌਤ ਤੇ 5 ਮਿੰਟ ਹੀ ਕਰਦਾ ਤੇ ਉਦੋਂ ਵੀ ਪਤਾ ਲੱਗਦਾ ਜਦ ਡੰਡੌਤ ਕਰਦੇ ਫਿਰ ਅਗਲੇ ਤੇ ਜਿੱਦਾਂ ਤੇ ਪੈਰਾਂ ਤੇ ਚਰਨਾਂ ਤੇ ਸਿਰ ਰੱਖਦਾ ਉਸੇ ਪੈਰ ਨੂੰ ਹੀ ਹੱਥ ਨਾਲ ਖਿੱਚਦਾ ਅਜੇ ਤੇ ਉਹਨਾਂ ਨੂੰ ਅਜੇ ਹੱਥ ਨਹੀਂ ਲੱਗੇ ਉਹਨਾਂ ਦੇ ਜਦੋਂ ਗਾਂ ਲੱਗਣਗੇ ਇਲੈਕਸ਼ਨ ਤੋਂ ਬਾਅਦ ਫਿਰ ਪਤਾ ਲੱਗੇਗਾ ਉਸ ਤੋਂ ਬਾਅਦ ਇਹਨਾਂ ਨੂੰ ਲੁਧਿਆਣੇ ਲਿਆਂਦਾ ਗਿਆ ਇਹਨਾਂ ਨੂੰ ਸੇਫ ਐਗਜ਼ਿਟ ਦਿੱਤਾ ਗਿਆ ਕਿ ਆਨੰਦਪੁਰੋਂ ਜਿੱਤਨੇ ਨਹੀਂ ਲੁਧਿਆਣੇੋਂ ਦਿੱਤਾ ਐਜ ਕਿ ਬਿੱਟੂ ਜੀ ਨੂੰ ਇਹ ਪਤਾ ਸੀ ਕਿ ਮੈਂ ਘਾਤਨਾਪੇ ਕਿ ਤੈਨ ਮੈਂ ਜਿੱਤ ਨਹੀਂ ਪੜਾ ਹੀ ਵਾਸ ਆਲਰੇਡੀ ਇਨ ਟੱਚ ਵਿਦ ਦੀ ਬੀਜਪੀ ਫਾਰ ਦੀ ਲਾਸਟ ਸੀਟ ਬਨੇਰ ਤੇ ਵੱਡੀ ਗੱਲ ਇਹ ਹੈ ਹੁਣ ਉਹ ਜਿਹਨੇ ਚੂਜ਼ ਕੀਤਾ ਇੱਕ ਹੁੰਦਾ ਪਾਤ ਜਿਹੜਾ ਸੱਚਾਈ ਦਾ ਪਾਤ ਹੁੰਦਾ ਇੱਕ ਥਿਓਰੀ ਜੀ ਦਾ ਪਾਤ ਹੁੰਦਾ ਇਹਨਾਂ ਨੇ ਪਾਤ ਚੂਜ਼ ਕੀਤਾ ਜਿਹਦੇ ਵਿੱਚ ਸਰਕਾਰੀ ਕੋਠੀਆਂ Z+ ਸਿਕਿਉਰਿਟੀ ਗਵਰਨਮੈਂਟ ਦੀਆਂ ਐਮੈਨਿਟੀ ਜਿਹੜੀਆਂ ਉਹਨਾਂ ਨੂੰ ਇਹ ਕੋੜ ਰੱਖ ਸਕਣ ਰੱਖਣ ਦਾ ਇੱਕੋ ਢੰਗ ਸੀ ਕਿ ਭਾਰਤੀ ਜਨਤਾ ਪਾਰਟੀ ਨੇ ਆਪਣਾ ਤਲ ਰੱਖਿਆ ਫਿਰ ਇਹਨਾਂ ਦੇ ਛੋਟੇ ਭਾਈ ਜਿਹੜੇ ਹੁਣ ਮੈਂ ਇਸ ਤੇ ਬਹੁਤੀ ਡਿਟੇਲ ਚ ਨਹੀਂ ਜਾਣਾ ਬਟ ਉਹਨਾਂ ਨੂੰ ਵੀ ਡੀਐਸਪੀ ਭਰਤੀ ਜੇ ਬਿੱਟੂ ਜੀ ਤੇ ਬਿੱਟੂ ਜੀ ਦਾ ਪਰਿਵਾਰ ਰਾਜ਼ੀ ਨਹੀਂ ਹੋ ਸਕਦਾ ਤੇ ਮੇਰਾ ਖਿਆਲ ਹਿੰਦੁਸਤਾਨ ਚ ਕੋਈ ਵੀ ਪਰਿਵਾਰ ਕਾਂਗਰਸ ਨਾਲ ਰਾਜ਼ੀ ਨਹੀਂ ਕੀਤਾ ਜਾ ਸਕਦਾ ਸਰ ਮੇਰਾ ਥੋੜਾ ਸੋ ਤੁਹਾਡੀ ਗੱਲ ਦੀ ਜਿਹੜੀ ਗੱਲ ਮੈਂ ਤੁਹਾਡੀ 2 ਮਿੰਟ ਚ ਗੱਲ ਕਰਨ ਲੱਗਾ ਇਸ ਟਾਈਮ ਇਹ ਜਿਹੜੀ ਨਵੀਂ ਬਿਮਾਰੀ ਪਈ ਹੈ 1 ਮਿੰਟ ਜੀ ਜਿਹੜੀ ਇਹ ਨਵੀਂ ਬਿਮਾਰੀ ਪਈ ਹੈ ਕਿਸੇ ਟਾਈਮ ਇਹ ਪੋਲਟਰੀ ਫਾਰਮ ਰਨ ਕਰਨ ਵਾਲਿਆਂ ਨੂੰ ਪਤਾ ਹੈ ਕਿ ਕਈ ਵਾਰ ਕੁਕੜੀਆਂ ਨੂੰ ਰਾਤ 'ਚ ਫੀਡ ਪਾ ਕੇ ਜਾਈਦੀ ਸੀ ਤੇ ਸਵੇਰੇ ਆਂਦਿਆਂ ਨੂੰ ਸਾਰਿਆਂ ਦੇ ਧੌਣਾ ਸੁਟੀਆਂ ਹੁੰਦੀਆਂ ਸੀ ਇਹ ਜਿਹੜੀ ਨਵੀਂ ਬਿਮਾਰੀ ਪਈ ਹੈ ਸਿਆਸਤਦਾਨਾਂ ਨੂੰ ਹੁਣ ਤੁਹਾਡੇ ਨਾਲ ਬੈਠੇ ਹੁੰਦੇ ਸਵੇਰੇ ਇਹਨਾਂ ਨੇ ਕਿਧੇ ਨਾਲ ਜਾ ਕੇ ਫੋਟੋ ਖਿਚਾ ਲੈਣੀ ਇਹ ਤੇ ਮੇਰੇ ਖਿਆਲ ਉਹਨਾਂ ਨੂੰ ਨਹੀਂ ਪਤਾ ਮੈਂ ਤੁਹਾਨੂੰ ਇਹਦਾ ਇੱਕ ਹਾਸੋ ਹੀ ਨਹੀਂ ਗੱਲ ਦੱਸਣਾ ਤੁਹਾਨੂੰ ਕੱਲ ਪਰਸੋਂ ਸ਼ਸ਼ੀਲ ਰਿੰਕੂ ਜੀ ਜਿਹੜੇ ਦੋਸਾ ਸਾਲਾ ਤਿੰਨ ਪਾਟੀਆਂ ਬਦਲ ਕੇ ਉਹਨਾਂ ਦੀ ਰਿੰਕੂ ਜੀ ਦੇ ਨਾਲ ਉਹਨਾਂ ਦੀ ਧਰਮ ਪਤਨੀ ਖੜੀ ਸੀ ਉਹਨਾਂ ਕੋ ਟੀਵੀ ਵਾਲਿਆਂ ਨੇ ਸੰਦੇਸ਼ ਮੰਗਿਆ ਵੋਟਾਂ ਤੇ ਤੇ ਸੰਦੇਸ਼ ਕਰਦੇ ਕਰਦੇ ਉਹਨਾਂ ਨੇ ਵੋਟਾਂ ਆਪ ਦੀਆਂ ਮੰਗ ਲਈਆਂ ਉਹਨਾਂ ਨੇ ਫਿਰ ਹੁਜਮਾਰ ਕੇ ਰਿੰਕੂ ਜੀ ਨੇ ਦੱਸਿਆ ਕਿ ਆਪਾਂ ਹੁਣ ਆਪਚ ਨਹੀਂ ਰਹੇ ਆਪਾਂ ਹੁਣ ਫੁੱਲਵਲ ਚਲੇ ਗਏ ਇਹ ਆ ਦੋ ਦਿਨ ਦੀ ਗੱਲ ਇਸ ਤੋਂ ਪਹਿਲੇ 4 ਦਿਨ ਪਹਿਲੇ ਪਟਿਆਲੇ ਦੀ ਇੱਕ ਸਟੇਜ ਤੇ ਇੱਕ ਵਰਕਰ ਭਾਪੀ ਜਨਤਾ ਪਾਰਟੀ ਦਾ ਜਿਹੜਾ ਪ੍ਰਨੀਤ ਜੀ ਦੇ ਨਾਲ ਕਾਂਗਰਸ ਚ ਬੀਜੇਪੀ ਚ ਗਿਆ ਸੀ ਝੰਡਾ ਫੜਾਇਆ ਸੀ ਬੀਜੇਪੀ ਦਾ ਲੜਾ ਰਿਹਾ ਸੀ ਸਟੇਜ ਤੋਂ ਖੱਬੇ ਸੱਜੇ ਤੇ ਨਾਹਰਾ ਲਾ ਰਿਹਾ ਸੀ ਕਾਂਗਰਸ ਜਿੰਦਾਬਾਦ ਪੰਜੇ ਨੂੰ ਵੋਟਾਂ ਪਾਉ ਉਹਨੂੰ ਖਿੱਚ ਕੇ ਵਿਚਾਰੇ ਨੂੰ ਉੱਥੋਂ ਲਾਇਆ ਪ੍ਰਨੀਤ ਕੁੜੀ ਸਟੇਜ ਉੱਤੇ ਸੋ ਇਸ ਕਿਸਮ ਦੇ ਜਿਹੜੇ ਲੋਕ ਹੈ ਬੇਸੀ ਅਸੂਲੀ ਸਿਆਸਤ ਜਿਹੜੀ ਇਹਦੇ ਵਿੱਚ ਤੇ ਹੁਣ ਆਫ ਲੇਟ ਦੋਨੋ ਚੀਜ਼ਾਂ ਕੰਮ ਕਰ ਰਹੀਆਂ ਨੇ ਸੈਂਟਰ ਦਾ ਪੈਸਾ ਡੀ ਪਾਕਟਸ ਨੇ ਬੀਜਪੀ ਦੀਆਂ ਬੀਜਪੀ ਇਸ ਟਾਈਮ ਦੇ ਸਿਮਲਰ ਕਾਈਂਡ ਆਫ ਟੈਕਟਿਕ ਸੇਮ ਆਪ ਕਰ ਰਹੀ ਵੀਰਾਂ ਸਪਲੀਮੈਂਟ ਫੋ ਕਰ ਰਹੇ ਐਂਡ ਇਹ ਤੁਸੀਂ ਸਾਰੇ ਇੰਵੋਲਵ ਲੱਗੇ ਮੇਰਾ ਇਹ ਨਹੀਂ ਹਾਲ ਕੁਝ ਲੋਕ ਤੋਂਨੇ ਕਹਿਦੇ ਵੇ ਸੀਗੇ ਜਿਹੜੇ ਨਾ ਈਡੀ ਦੇ ਮੂਲੇ ਚੁਕੇ ਨਾ ਵਿਜੀਲੈਂਸ ਦੇ ਮੂਲੇ ਅਸ਼ੂ ਵਾਾਈ ਹੀ ਵਾਸ ਇਗਨੋਰਡ ਫਿਕ ਸੈਕਿੰਡ ਵੈਨ ਕੰਪਲੀਟ ਵਾਾਈ ਹੀ ਵਾਸ ਇਗਨੋਰਡ ਮਿਸਾਲ ਹੈ ਕਿ ਦੋਨੋਂ ਪਾਸੇ ਨਹੀਂ ਚੁੱਕਿਆ ਪਰ ਤੁਹਾਡਾ ਲੋਕਲ ਵੀ ਤਾਂ ਉਸੇ ਅੰਦਰ ਫੈਮੀਟ ਹੋ। ਅਗਰ ਤੁਸੀਂ ਸਮਝੋ ਕਿ ਲੋਕਲ ਕਾਂਗਰਸ ਹੋੜੇ ਲਾ ਰਹਾ ਹੈ ਪਰ ਬਹੁਤ ਲੋਕਾਂ ਨੂੰ ਫਰਸਟ ਹੈ ਜਨਾ ਕਿ ਦਿਸਮੈਨ ਨਹੀਂਦਰ ਆਊਟਸਾਈਡਰ। ਆਈ ਹੈਵ ਅ ਗ੍ਰੇਟ ਰੈਗਾਰਡ ਫਾਰ ਦਿਸ ਵਨ ਮੈਨੇ ਇਨਾਲਾ ਕੋ ਪਰਤੋ ਨਹੀਂ ਆ। ਮੈਂ ਤਾਂ ਨੋਗਲ ਕਹ ਰਿਹਾ ਜਿਹੜੀ ਪਬਲਿਕ ਕਹਿੰਦੀ ਕਿ ਇਹ ਆਊਟਸਾਈਡਰ ਆ। ਅਗਰ ਇਹ ਆਊਟਸਾਈਡਰ ਦਾ ਟੈਗ ਲੱਗਿਆ ਰਿਹਾ ਤੇ ਔਰ ਇੱਕੋ ਆਦਮੀ ਜਿਹਨਾਂ ਇੰਡੀਜੇ ਵੀ ਤੇ ਵਿਜੀਲੈਂਸ ਨੇ ਵੀ ਜਿਹਨੇ ਚੱਕਰ ਲਿੱਤੀ ਉਸੇ ਵੀ ਸਪੋਕੀ ਤੇ ਮੈਂ ਨਹੀਂ ਕਹਾਂ। ਉਸੇ ਵੀ ਸਪੋਕੀ ਤੇ ਸਾਰੇ ਵਾਈ ਹੀ ਵਾਸ ਇਗਨੋਰ ਦੇਖੋ ਗੱਲ ਇਹ ਹੈ ਇਵਨ ਇਵਨ ਮੈਂ ਇਹ ਵੀ ਇਗਨੋਰ ਕਰਦਾ ਇੱਕ ਮਿੰਟ ਇੱਕ ਮਿੰਟ ਸੀ ਆਈ ਐਮ ਨੋਟ ਗੋਇੰਗ ਟੂ ਆਨਸਰ ਥੀਸ ਕਾਈਂਡ ਆਫ ਆਈ ਐਮ ਨੋਟ ਸਿਟਿੰਗ ਇਨ ਕੋਈ ਉਹ ਜਿਹੜਾ ਤੁਹਾਡਾ ਕੋਈ ਉਹ ਉਹ ਜੱਜਾਂ ਵਾਲਾ ਉਹਦੇ ਵਿੱਚ ਕਿ ਤੁਸੀਂ ਮੈਨੂੰ ਕਟਹਿ ਰਿਹਾ ਕਿ ਤੁਸੀਂ ਮੈਨੂੰ ਕਰੀ ਚੱਲੋ ਤੇ ਤੁਹਾਡੀ ਹਰ ਗੱਲ ਦਾ ਮੈਂ ਜਵਾਬ ਦਊ ਮੈਂ ਤੁਹਾਨੂੰ ਇੱਕੋ ਗੱਲ ਤੁਹਾਨੂੰ ਦੱਸਣਾ ਚਾਹਨਾ ਹਰ ਚੀਜ਼ ਅੰਡਰ ਕੰਸੀਡਰੇਸ਼ਨ ਪਾਰਟੀ ਹਾਈ ਕਮਾਂਡ ਨੇ ਲਈ ਜੇ ਪਾਰਟੀ ਨੇ ਕੰਸੀਡਰੇਸ਼ਨ ਚ ਲਈ ਆਸ਼ੂ ਜੀ ਆ ਸਾਡੇ ਵਰਕਿੰਗ ਪ੍ਰਧਾਨ ਹੁਣ ਜਿਹੜਾ ਕੌਣ ਆਇਆ ਜੀ ਪ੍ਰਧਾਨ ਆਇਆ ਸਾਡੀ ਪਾਰਟੀ ਇਸ ਆਦਮੀ ਨੂੰ ਜਿਹਨੇ ਪਿੱਠੇ ਛੁਰਾ ਮਾਰਿਆ ਗਦਾਰੀ ਕੀਤੀ ਹੈ ਪਾਰਟੀ ਨੇ ਫੈਸਲਾ ਕੀਤਾ ਗਦਾਰ ਨਹੀਂ ਦਿੱਤਣ ਦੇ ਦੇ ਵਰ ਨੰਬਰ ਆਫ ਪ੍ਰੋਬਲਮਸ ਉਸ ਨੂੰ ਸਰਮਾਉਂਟ ਕਰਨ ਵਾਸਤੇ ਇਹ ਫੈਸਲਾ ਲਿਆ ਗਿਆ ਕਿ ਇਹਦੇ ਨਾਲ ਸਾਰੇ ਬੰਦੇ ਚੱਲਣਗੇ ਸੋ ਇਹ ਸਾਰੀਆਂ ਚੀਜ਼ਾਂ ਪਾਰਟੀ ਨੇ ਕਨਸਿਡਰ ਕਰਕੇ ਕੀਤੀ ਐ ਨੇ ਹੁਣ ਹੋਰ ਕੋਈ ਗੱਲ ਨਹੀਂ ਸਰ ਇੱਕ ਥੋੜਾ ਜਿਹਾ ਹੋਟਲ ਹੈ ਠੀਕ ਹੈ ਜੀ ਸੁਹਿੰਦਰ ਦਾ ਜੀ ਦਾ ਬਿਆਨ ਆਇਆ ਵਾ ਕਿ ਜੇ ਆਸ਼ੂ ਜੀ ਅੰਦਰ 7-8 ਮਹੀਨਿਆਂ ਦਾ ਲਾ ਕੇ ਆਏ ਨੇ ਕਿ ਉਹਰੇ ਪਿੱਛੇ ਬਿੱਟੂ ਜੀ ਦਾ ਹੱਥ ਰਿਹਾ ਵਾ ਇੱਚ ਕਿਨ ਸੱਚਾਈ ਹੈ ਬਿੱਟੂ ਜੀ ਨੇ ਅੰਦਰ ਮੈਂ ਸਭ ਨਾਲ 100% ਸੱਚ ਮੈਂ ਕਲੋਸਟ ਬੰਦੇ ਜਿਹੜੇ ਨੇ ਕਿਹਦੇ ਨੇ ਉਹਨਾਂ ਨੇ ਮੈਨੂੰ ਆਪ ਇਹ ਗੱਲ ਕਹੀ ਏ ਕਿ ਭਗਵੰਤ ਮਾਨ ਦੇ ਜ਼ਰੀਏ ਬਿੱਟੂ ਦਾ ਰੋਲ ਸੀ ਆਸ਼ੂ ਜੀ ਤੋਂ ਅੰਦਰ ਕਰਾ ਇਹ ਕੋਈ ਦੋਰ ਆਏ ਨਹੀਂ ਚਾਰ ਵਾਰ ਬਿੱਟੂ ਦੀ ਗੱਲ ਰੋਜ਼ ਭਗਵੰਤ ਮਾਨ ਨਾਲ ਐਂਡ ਭਗਵੰਤ ਮਾਨ ਨੇ ਇਸ ਇਲੈਕਸ਼ਨ ਚ ਵੀ ਇਹਨੂੰ ਬੇਲ ਆਊਟ ਕਰਨ ਦੀ ਕੋਸ਼ਿਸ਼ ਕੀਤੀ ਉਹ ਗੱਲ ਤੁਸੀਂ ਸਮਝ ਲਓ ਮੈਂ ਸਮਝਾਣਾ ਕੀ ਚਾਹੁੰਦਾ ਇਹ ਭਾਵੇਂ ਹੁਣ ਬਿਆਨ ਦੇ ਜਾਂਦਾ ਹੈ ਚੌਥੇ ਨੰਬਰ ਤੇ ਪੰਜਵੇਂ ਨੰਬਰ ਤੁਸੀਂ ਇਹ ਵਾਲਾ ਬਿਆਨ ਹੁਣ ਦੇ ਰਹੇ ਹੋ ਬਾਤ ਬਾਤ ਜਿਸ ਤਰ੍ਹਾਂ ਕਿ ਉਹ ਬਿੱਟੂ ਜੀ ਜਿਹੜੇ ਹੈ ਉਹ ਭਗਵੰਤਬਾਨ ਨਾਲ ਬਹੁਤ ক্লোਜ਼ ਰਹਿੰਦੇ ਚਾਰ ਵਾਰੀ ਗੱਲਬਾਤ ਹੁੰਦੀ ਸੀ ਬਿਲਕੁਲ ਇਹ ਸਾਰੀ ਗੱਲਾਂ ਜਦੋਂ ਤੱਕ ਬਿੱਟੂ ਜੀ ਭਾਜਪਾ 'ਚ ਗਏ ਉਸ ਤੋਂ ਬਾਅਦ ਹੀ ਕਹ ਰਹੇ ਹੋ ਨਹੀਂ ਨਹੀਂ ਉਸ ਤੋਂ ਪਹਿਲਾਂ ਕਿਉਂ ਨਹੀਂ ਕਦੀ ਹੋਈ ਉਸ ਤੋਂ ਪਹਿਲੇ ਤੁਸੀਂ ਕਿਵੇਂ ਸਮਝੋ ਤੁਹਾਨੂੰ ਪਤਾ ਨਹੀਂ ਜੀ ਨਹੀਂ ਸਾਨੂੰ ਜਦ ਤੁਹਾਨੂੰ ਨਹੀਂ ਪੁੱਛੀ ਗੱਲ ਰਹੇ ਸਾਨੂੰ ਨਹੀਂ ਅਸੀਂ ਵੀ ਜਦੋਂ ਤੁਸੀਂ ਮੇਰੀ ਗੱਲ ਸੁਣੋ ਇਹ ਚੀਜ਼ਾਂ ਤੇ ਆਲਰੇਡੀ ਔਨ ਗਰਾਉਂਡ ਆ ਚੁੱਕੀਆਂ ਮੈਂ ਵਿਧਾਨ ਸਭਾ 'ਚ ਇਹ ਗੱਲ ਚੁੱਕੀ ਹੈ ਇਹ ਵਿਧਾਨ ਸਭਾ ਜਿੱਦਣ ਮੇਰੀ ਬਹਿਸ ਹੋਈ ਹੈ ਇਹ ਪੰਜਾਬ ਦੇ ਮੁੱਖ ਮੰਤਰੀ ਨਾਲ ਆਈ ਹੈਡ ਪਿਕਟ ਅਪ ਦਿਸ ਇਸ਼ੂ ਕਿ ਬਹੁਤ ਸਾਰੇ ਬੰਦੇ ਇਹੋ ਜਿਹੇ ਨੇ ਜਿਹੜੇ ਤੇਰੇ ਨਾਲ ਇਨ ਟੱਚ ਇਹਦਾ ਬਹੁਤ سارے ਬੰਦੇ ਨਹੀਂ ਮੈਂ ਯੂ ਵੇਰ ਟਾਕਿੰਗ ਪਰਟਿਕੁਲਰਲੀ ਆਫ ਬਿੱਟੂ ਮੈਂ ਤੇ ਤੁਹਾਨੂੰ 100% ਬਿੱਟੂ ਦੀ ਦੱਸ ਰਿਹਾ ਅੱਜ ਵੀ ਬਿੱਟੂ ਚਾਰ ਵਾਰ ਗੱਲ ਕਰਦਾ ਅੱਜ ਤਾਂ ਕਹਿੰਦੇ ਉਹਨਾਂ ਨੇ ਕੀ ਕਿਹਾ ਮੈਂ ਅਨਲੋਕ ਕਰਦਾ ਅੱਜ ਤਾਂ ਕੌਂਗਰੈਸ ਛੱਡ ਗਿਆ ਅੱਜ ਤਾਂ ਬੀਜੇਪੀ ਦਾ ਇਹ ਜੀਡੀਪੀ ਕੈਂਡੀ ਉਸ ਵੇਲੇ ਤਾਂ ਕਾਂਗਰਸ ਸੀਗਾ ਕਾਂਗਰਸ ਦਾ ਲੀਡਰ ਹੋਰ ਨੰਬਰ 2 ਉਹ ਕਾਂਗਰਸ ਦਾ ਤੁਸੀਂ ਪੀ ਥੜਕੇ ਦੇ ਵਿੱਚ ਕਿ ਪਾਰਲੀਮੈਂਟਰੀ ਮੋਰ ਦਾ ਕੁਝ ਨੇ ਜਿਹੜੀ ਲੋਕਸਭਾ ਦੇ ਵਿੱਚ ਪਾਲਤੀ ਹੈ ਉਹ ਬਾਜਵਾ ਸਾਹਿਬ ਸਕਿੰਦਰ ਰੰਧਾਵਾ ਨੇ ਇੱਕ ਇੰਟਰਵਿਊ ਚ ਗਿਆ ਕਿ ਉਹ ਰਾਜਸਥਾਨ ਦੇ ਵਿੱਚ ਪਿਛਲੇ ਸਾਲ ਸਟੰਬਰ ਤੋਂ ਬਾਅਦ راہੂ ગાંધી ਨੇ ਉਹਨਾਂ ਨੂੰ ਕਿਹਾ ਸੀਗਾ ਬਿੱਟੂ ਬੀਜੇਪੀ ਅਚ ਜਾਏਗਾ ਤਾਂ ਰੰਧਾਵਾ ਸਾਹਿਬ ਕਹਿੰਦੇ ਮੈਂ ਉਹਨਾਂ ਕਿਹਾ ਕਿ ਪਹਿਲਾਂ ਐਕਸ਼ਨ ਲੋ ਪਹਿਲਾਂ ਕੋਈ ਐਕਸ਼ਨ ਨਹੀਂ ਲਿੱਤਾ ਜੇ ਤੁਹਾਨੂੰ ਪਤਾ ਸੀ ਕਿ ਭਾਜੀਪੀ ਇਹ ਜਾ ਰਹੇ ਇਹ ਗੱਲ ਸੁਣੋ ਇਹ ਗੱਲ ਤੇ ਹੁਣ ਰੰਧਾਵਾ ਸਾਹਿਬ ਨੇ ਜਦੋਂ ਕਹੀਏ ਤੇ ਸਾਨੂੰ ਪਤਾ ਲੱਗਿਆ ਹੋ ਸਕਦਾ ਉਹਨਾਂ ਦੀ ਗੱਲ ਰਾਹੁਲ ਜੀ ਨਾਲ ਹੋਈ ਹੋਏ ਰਾਹੁਲ ਜੀ ਨਾਲ ਕੋਈ ਗੱਲ ਉਹਨਾਂ ਨੂੰ ਕਹੀ ਹੋਏ ਵਿੱਚ ਆਈ ਐਮ ਨਾਟ ਅਵੇਅਰ ਉਹ ਵੀ ਗੱਲ ਮੇਰੀ ਵੀ ਇਸ ਤਰ੍ਹਾਂ ਹੀ ਨੋਟਿਸ ਚਾਹੀਦਾ ਜਿਸ ਤਰ੍ਹਾਂ ਤੁਹਾਡੇ ਨੂੰ ਨੋਟਿਸ ਚਾਹੀਦਾ ਹਾਂਜੀ ਬਾਜੀ ਸਾਹਿਬ ਕੱਲ ਰਮੇਸ਼ ਸਿੰਘ ਬਿੱਟੂ ਇੱਕ ਆਮੀ ਪ੍ਰੋਗਰਾਮ ਦੇ ਹਿੱਸੇ 'ਚ ਰਾਜਾ ਬ랭ਗੀ ਵੀ ਨੇ ਕਿ ਜਦੋਂ ਵੀ ਲੈ ਕੇ ਕਾਫੀ ਸਵਾਲ ਚੁੱਕ ਕੇ ਜਾ ਰਹੇ ਵਿੱਚ ਫੋਟੋ ਰੈਲੋਈ ਵੀਡੀਓ ਰੈਲਾ ਰਾਜਾ ਬ랭ਗੀ ਨੇ ਖੁਦ ਦਫੀ ਪਾਈ ਆ ਰ ਸਵਾਲ ਚੁੱਕ ਕੇ ਜਾ ਰਹੇ ਨੇ ਵੀਡੀਓ ਬਣਾਇ ਤੋਂ। ਉਹਦੇ ਆਨੇ ਦੇ ਕੱਲ ਸ਼ਾਮ ਨੂੰ ਇੱਕ। ਤੁਹਾਡੀ ਅੰਮ੍ਰਿਤ ਦੀ ਕੱਲ ਦੀ ਵੀਡੀਓ ਆ ਜੀ। ਨਹੀਂ ਕੀ ਉਹ ਤੇ ਕਿਹੜੀ ਗੱਲ? ਪ੍ਰੋਗਰਾਮ ਤੇ ਜੱਫੀ ਪਾਈ ਦੋਨਾਂ ਨੇ। ਬਿਲਕੁਲ ਜੀ ਇਹਦੇ ਵਿੱਚ ਰਾਜਾ ਹੋਈ ਨੇ ਜੱਫੀ ਪਾਈ ਆ ਜੀ। ਉਸ ਪ੍ਰੋਗਰਾਮ ਤੇ ਤੁਸੀਂ ਮੇਰੀ ਗੱਲ ਨਹੀਂ ਸਮਝਦੇ। ਇੱਕ ਮਿੰਟ। ਜੱਫੀ ਪਾ ਲਈ ਸਿਆਸੀ ਬੰਦੇ ਜਦੋਂ ਇੱਕ ਦੂਜੇ ਨੂੰ ਮਿਲਦੇ ਨੇ ਜੱਫੀਆਂ ਉੱਤੇ ਪੈ ਹੀ ਜਾਂਦੀਆਂ ਨੇ। ਜੱਫੀ ਦੀ ਕਿਹੜੀ ਗੱਲ ਹੈ? ਪੱਪੀ ਕਹਿੰਦਾ ਮੇਰਾ ਨਾਂ ਹੀ ਪੱਪੀ ਹੈ ਮੈਂ ਪਤਾ ਨਹੀਂ ਕਿੰਨੀਆਂ ਕਿਦੀਆਂ ਪੱਪੀਆਂ ਲੈ ਬੈਠਾ ਜੱਫੀ ਤੇ ਪੱਪੀ ਤੇ ਸਿਆਸਤ ਤੇ ਚਲਦੀ ਚਲਦੀ ਹੈ ਕੋਈ ਐਡੀ ਗੱਲ ਨਹੀਂ ਬਾਈ ਬਾਬਾ ਸਾਹਿਬ ਸਵਾਲ ਇਹ ਕੀ ਹੈ ਬਸ ਆਪਾਂ ਇਹਦੀ ਗੱਲ ਚੋਕ ਲੈ ਕੇ ਕੀ ਜਾ ਰਿਹਾ ਚਾਹੁੰਦੇ ਨੇ ਕਿ ਪਹਿਲਾਂ ਮਨੀਸ਼ ਦੁਆੜੀ ਉਧਾਰ ਤੋਂ ਲੜੇ ਉਹ ਛੱਡ ਕੇ ਦੁਆੜਾ ਨੂੰ ਚਲੇ ਗਏ ਫਿਰ ਬੀਚ ਵਿੱਚ ਦੋ ਵਾਰੀ ਜਿਤਾਇਆ ਉਹ ਵੀ ਬੀਚ ਵਿੱਚ ਮੂਨ ਰਾਜਾ ਬ੍ਰਿੰਗਰ ਨੂੰ ਉਤਾਰਿਆ ਉਹ ਵੀ ਇੱਕ ਵਾਰੀ ਦਾ ਜਿਹੜਾ ਲੋਕ ਜਿਹੜਾ ਬਰਕਰ ਨੇ ਨਿਊਜ਼ ਲੈ ਇਹਨੇ ਨੇ ਕਿ ਅਗਰ ਕਾਨੂੰ ਫਿਰ ਇਸ ਤਰ੍ਹਾਂ ਦਾ ਮੌਕਾ ਆਇਆ ਤਾਂ ਫਿਰ ਬਰਕਰ ਕਿਤੇ ਲੈ ਮੈਂ ਕਹਿੰਨਾ ਜਿਹੜਾ ਪ੍ਰਧਾਨ ਹੁੰਦਾ ਉਹ ਕੋਈ ਬਾਹਰ ਲਾ ਨਹੀਂ ਦੇਰ ਆ ਸਰਟਨ ਥਿੰਗਸ ਜਿਹੜੀਆਂ ਪਾਰਟੀ ਦਾ ਪਤਾ ਹੈ ਮਨੂ ਕਿ ਐਸ ਪਾਰਟੀ ਦਾ ਜਿਹੜਾ ਪ੍ਰਧਾਨ ਹੈ ਹੀ ਹੈ ਰਾਈਟ ਟੂ ਕੰਟੈਸਟ ਫਰ ਮੈਨੀ ਵੇ ਮੋਈ ਇਹੋ ਜੀ ਬਾਹਰ ਲਾ ਤੇ ਮੇਰਾ ਖਿਆਲ ਪ੍ਰੈਸ ਵਾਲੇ ਨਾ ਰਾਈ ਲਾਈ ਜਾਂਦਾ ਮੈਨੂੰ ਤਾਂ ਕਿਸੇ ਨੇ ਕਿਹਾ ਨਹੀਂ ਮੈਨੂੰ ਤੇ ਹਰ ਮੈਨੂੰ ਨਾ ਬਰਕਰ ਕਿਸੇ ਨੇ ਨਹੀਂ ਕਿਹਾ ਮੈਨੂੰ ਕਿਸੇ ਵਰਕਰ ਨੇ ਕਿਹਾ ਸੋ ਵਰਕਰ ਜਿਨੇ ਤੇ ਸ਼ੁਕਰ ਮਨਾਇਆ ਸ਼ੁਕਰ ਮਨਾਇਆ ਪੋਸਟ ਆਈ ਨਹੀਂ ਪੋਸਟ ਆ ਪੁਆਇਆਂ ਨਹੀਂ ਆਈਆਂ ਇਹ ਵਰਕਰ ਸੀ ਇਹ بڑے ਆਫਿਸ ਪਿਆਰੇ ਆ ਕੰਮ ਕਰਤ ਨੇ ਉਹ ਇੱਕ ਅੱਦੇ ਦੂ ਇੱਕ ਅੱਦੇ ਦੂ ਬੰਦੇ ਆ ਤੇ ਸ਼ੁਕਰ ਜਿਨੇ ਪੱਪੀ ਜੀ ਨੇ ਅੱਜ ਨਾਮ ਰਵੇ ਦਿੱਤੇ ਕਹਿੰਦੇ ਨਹਿਲੇ ਤੇ ਦੱਲੇ ਇਕੱਠੇ ਰਹਿਣਗੇ ਚਲ ਕੋਈ ਓਕੇ ਜੀ ਸਰ ਅਕੋ ਜੀ 1 ਮਿੰਟ ਜਿਸ ਤਰ੍ਹਾਂ ਮੈਂ ਪੰਜਾਬ ਦੇ ਲੋਕਾਂ ਨਾਲ ਪ੍ਰੋਮਿਸ ਕੀਤਾ ਸੀ ਜਿਹੜਾ ਮੇਰਾ ਵਾਦਾ ਸੀ ਕਿ ਮੇਰਾ ਛੋਟਾ ਪਾ